ਆਮ ਆਦਮੀ ਪਾਰਟੀ ਦੇ ਵੱਲੋਂ ਚੜ੍ਹਦੇ ਸਿਆਲ ਦੇ ਵਿੱਚ ਕਰਜ਼ਾ ਜਿਹੜਾ ਮੁੜ ਤੋਂ ਲੈ ਲਿਆ ਹੈ ਤੇ 2500 ਕਰੋੜ ਦਾ ਕਰਜ਼ਾ ਮੁੜ ਤੋਂ ਲਿੱਤਾ ਗਿਆ, ਤੇ ਜਿਸ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਇਸ ਗੱਲ ਨੂੰ ਲੈ ਕੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਕਾਂਗਰਸ ਪਾਰਟੀ ਦੇ ਬੁਲਾਰਾ ਟੀਨਾ ਚੌਧਰੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਟੀਨਾ ਚੌਧਰੀ ਦੇ ਵੱਲੋਂ ਲਿਖਿਆ ਗਿਆ ਹੈ ਕਿ ਪੰਜਾਬੀਓ, ਕਿ ਤੁਸੀਂ ਇਹ ਖਬਰ ਸੁਣੀ ਹੈ ਕਿ ਆਰਟੀਆਈ ਦੇ ਮੁਤਾਬਿਕ ਅਰਵਿੰਦ ਕੇਜਰੀਵਾਲ ਦੇ ਸਰਕਾਰੀ ਘਰ ਦੀ ਮੁਰੰਮਤ ਤੇ ਹੁਣ ਤੱਕ ਜਿਹੜੇ 29 ਕਰੋੜ 56 ਲੱਖ 35 ਹਜ਼ਾਰ ਦੇ ਕਰੀਬ ਪੈਸੇ ਖਰਚ ਹੋ ਚੁੱਕੇ ਨੇ। ਕੀ ਕਹਿਣਾ ਚਾਹੋਗੇ? ਕੀ ਇਹ ਆਮ ਆਦਮੀ ਪਾਰਟੀ ਹਨ? ਕਰੋੜਾਂ ਦੇ ਹੈਲੀਕਾਪਟਰ ਦੇ ਝੂਟੇ ਲੈ ਚੁੱਕੇ ਹਨ, ਉਹ ਵੀ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ। ਨਵੇਂ ਸਾਲ ਚੜ੍ਹਦੇ ਹੀ 2500 ਕਰੋੜ ਦਾ ਕਰਜ਼ਾ ਲੈ ਚੁੱਕੇ ਹਨ। ਹੁਣ ਤਾਂ ਪੰਜਾਬ ਸਰਕਾਰ ਕੋਲ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਵੀ ਕਰਜ਼ੇ ਚੁੱਕਣੇ ਪੈਂਦੇ ਹਨ। ਰੱਬ ਰਾਖਾ ਪੰਜਾਬ ਦਾ। ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ, ਇਹ ਟੀਨਾ ਚੌਧਰੀ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਕਰੋੜਾਂ ਦੇ ਕਰਜ਼ੇ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਟੀਨਾ ਚੌਧਰੀ ਦੇ ਵੱਲੋਂ ਮੁੜ ਪਲਟਵਾਰਾ ਜਿਹੜਾ ਆਮ ਆਦਮੀ ਪਾਰਟੀ ਤੇ ਕੀਤਾ ਗਿਆ ਕਿ ਪੰਜਾਬੀਓ, ਕਿ ਤੁਸੀਂ ਇਹ ਖਬਰ ਸੁਣੀ ਹੈ ਕਿ ਆਰਟੀਆਈ ਦੇ ਮੁਤਾਬਿਕ ਅਰਵਿੰਦ ਕੇਜਰੀਵਾਲ ਦੇ ਸਰਕਾਰੀ ਘਰ ਦੀ ਮੁਰੰਮਤ ਤੇ ਹੁਣ ਤੱਕ ਜਿਹੜੇ 29 ਕਰੋੜ 56 ਲੱਖ 35 ਹਜ਼ਾਰ ਦੇ ਕਰੀਬ ਪੈਸੇ ਖਰਚ ਹੋ ਚੁੱਕੇ ਨੇ। ਕੀ ਕਹਿਣਾ ਚਾਹੋਗੇ? ਕੀ ਇਹ ਆਮ ਆਦਮੀ ਪਾਰਟੀ ਹਨ? ਕਰੋੜਾਂ ਦੇ ਹੈਲੀਕਾਪਟਰ ਦੇ ਝੂਟੇ ਲੈ ਚੁੱਕੇ ਹਨ, ਉਹ ਵੀ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ। ਨਵੇਂ ਸਾਲ ਚੜ੍ਹਦੇ ਹੀ 2500 ਕਰੋੜ ਦਾ ਕਰਜ਼ਾ ਲੈ ਚੁੱਕੇ ਹਨ। ਹੁਣ ਤਾਂ ਪੰਜਾਬ ਸਰਕਾਰ ਕੋਲ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਵੀ ਕਰਜ਼ੇ ਚੁੱਕਣੇ ਪੈਂਦੇ ਹਨ। ਰੱਬ ਰਾਖਾ ਪੰਜਾਬ ਦਾ। ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ, ਇਹ ਟੀਨਾ ਚੌਧਰੀ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਕਰੋੜਾਂ ਦੇ ਕਰਜ਼ੇ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਟੀਨਾ ਚੌਧਰੀ ਦੇ ਵੱਲੋਂ ਮੁੜ ਪਲਟਵਾਰਾ ਜਿਹੜਾ ਆਮ ਆਦਮੀ ਪਾਰਟੀ ਤੇ ਕੀਤਾ ਗਿਆ ਕਿ ਪੰਜਾਬੀਓ, ਕਿ ਤੁਸੀਂ ਇਹ ਖਬਰ ਸੁਣੀ ਹੈ ਕਿ ਆਰਟੀਆਈ ਦੇ ਮੁਤਾਬਿਕ ਅਰਵਿੰਦ ਕੇਜਰੀਵਾਲ ਦੇ ਸਰਕਾਰੀ ਘਰ ਦੀ ਮੁਰੰਮਤ ਤੇ ਹੁਣ ਤੱਕ ਜਿਹੜੇ 29 ਕਰੋੜ 56 ਲੱਖ 35 ਹਜ਼ਾਰ ਦੇ ਕਰੀਬ ਪੈਸੇ ਖਰਚ ਹੋ ਚੁੱਕੇ ਨੇ। ਕੀ ਕਹਿਣਾ ਚਾਹੋਗੇ? ਕੀ ਇਹ ਆਮ ਆਦਮੀ ਪਾਰਟੀ ਹਨ? ਕਰੋੜਾਂ ਦੇ ਹੈਲੀਕਾਪਟਰ ਦੇ ਝੂਟੇ ਲੈ ਚੁੱਕੇ ਹਨ, ਉਹ ਵੀ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ। ਨਵੇਂ ਸਾਲ ਚੜ੍ਹਦੇ ਹੀ 2500 ਕਰੋੜ ਦਾ ਕਰਜ਼ਾ ਲੈ ਚੁੱਕੇ ਹਨ। ਹੁਣ ਤਾਂ ਪੰਜਾਬ ਸਰਕਾਰ ਕੋਲ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਵੀ ਕਰਜ਼ੇ ਚੁੱਕਣੇ ਪੈਂਦੇ ਹਨ। ਰੱਬ ਰਾਖਾ ਪੰਜਾਬ ਦਾ। ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ, ਇਹ ਟੀਨਾ ਚੌਧਰੀ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਕਰੋੜਾਂ ਦੇ ਕਰਜ਼ੇ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਟੀਨਾ ਚੌਧਰੀ ਦੇ ਵੱਲੋਂ ਮੁੜ ਪਲਟਵਾਰਾ ਜਿਹੜਾ ਆਮ ਆਦਮੀ ਪਾਰਟੀ ਤੇ ਕੀਤਾ ਗਿਆ।